ਇਨਸਾਫ ਦੇਣਾ ਕੋਈ ਸੌਖੀ ਗੱਲ ਨਹੀਂ ਸੀ। ਜਿਹੜੇ ਕੇਸ ਖੋਲ੍ਹੇ ਗਏ, ਜਿਨ੍ਹਾਂ ਨੇ ਦੰਗੇ ਕਰੇ ਸੀ ਜਾਂ ਉੱਥੇ ਲੋਕ ਮਾਰੇ ਸੀ, ਜਿਹੜੇ ਉਹਨਾਂ ਦੇ ਵਿਰੁੱਧ ਜਿਹੜੇ ਕੇਸ ਖੋਲ੍ਹੇ, ਉਹ ਕੇਸਾਂ ਨੂੰ ਚਲਾਉਣਾ ਕੋਈ ਆਸਾਨ ਗੱਲ ਨਹੀਂ ਸੀ, ਕਿਉਂਕਿ ਜਿਹੜੇ ਗਵਾਹ ਸੀ ਮੌਕੇ ਦੇ, ਉਹ ਮਰ ਚੁੱਕੇ ਸੀ ਜਾਂ ਉੱਥੋਂ ਛੱਡ ਕੇ ਜਾ ਚੁੱਕੇ ਸੀ। ਬਹੁਤੇ ਕੇਸਾਂ ਦੇ ਵਿੱਚ FIRਾਂ ਨਹੀਂ ਸੀ ਹੋਈਆਂ। ਸੋ ਅਜਿਹੇ ਕੇਸਾਂ ਨੂੰ ਉਹ ਵੀ 40 ਸਾਲ ਬਾਅਦ ਆ ਕੇ ਲੜਨਾ, ਇਹ ਕੋਈ ਸੌਖੀ ਗੱਲ ਨਹੀਂ ਹੁੰਦੀ। ਫੇਰ ਵੀ ਉਹਨਾਂ ਨੇ ਇਨਸਾਫ ਕੋਰਟਾਂ ਦੇ ਵਿੱਚ ਵੀ ਦਵਾਇਆ। ਔਰ ਕੱਲ੍ਹ ਜੋ ਦਿੱਲੀ ਸਰਕਾਰ ਨੇ, ਹਲੇ ਬਣੀ ਨੂੰ 4 ਮਹੀਨੇ ਹੋਏ ਹੈ, ਆਉਂਦੇ ਸਾਰ ਉਹਨਾਂ ਨੇ ਇਹਨਾਂ ਨੂੰ ਨੌਕਰੀਆਂ ਦਿੱਤੀਆਂ ਪਰਿਵਾਰਾਂ ਨੂੰ, ਇੱਕ ਤਰ੍ਹਾਂ ਨਾਲ ਕੰਪਨਸੇਸ਼ਨ ਕਹਿ ਲਓ ਜਾਂ ਉਹਨਾਂ ਦੇ ਜ਼ਖਮਾਂ ਤੇ ਕੁਛ ਨਾ ਕੁਛ ਮਲ੍ਹਮ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਵਧੀਆ ਕਦਮ ਹੈ, ਅਸੀਂ ਇਹਦੀ ਐਪਰੀਸੀਏਸ਼ਨ ਕਰ।